2 ਮਿੰਟ, 2 ਮਿੰਟ ਕੰਮ ਕਰ, ਤੁਸੀਂ ਬਾਹਰ ਆ ਜਾਓ, ਬਾਹਰ ਆ ਜਾਓ, ਬਾਹਰ ਆ ਜਾਓ। 2 ਮਿੰਟ ਬਾਹਰ ਆ ਜਾਓ ਪੁੱਤ, 2 ਮਿੰਟ।
ਬੇਟਾ, ਤੁਹਾਡੇ ਕਰਕੇ ਕਰਨਾ ਸੀ ਕੰਮ, ਦੇਖੋ ਕਿੰਨਾ ਰੌਲਾ।
ਲਾ ਨਾ ਚੁੱਕੀ।
ਸਾਡੇ ਵਰਗੇ ਚਲਾਨ ਮਿੰਟ 'ਚ ਹੋ ਜਾਂਦੇ ਆ।
ਨਾ ਪੁਲਿਸ ਹੋਊਗੀ ਤੇ
ਆਹ ਕੀ ਹੈ ਭਾਈ, ਆਹ ਕੀ ਹੈ? ਆਹ ਕੀ ਹੈ? ਸਾਡਾ ਤੇ ਮਿੰਟ 'ਚ ਚਲਾਨ ਕਰ ਦੇਣਾ।
ਕਿਹੜਾ ਕੱਟਿਆ ਤੇਰਾ ਚਲਾਨ?
ਨਹੀਂ, ਕੱਟੇ ਜਾਂਦੇ ਆ ਜਦੋਂ ਸਾਨੂੰ ਨਹੀਂ ਹੁੰਦਾ ਬੁਲਟ ਮੋਟਰਸਾਈਕਲ। ਆਹ ਕੀ ਹੈ?
ਕੁਛ ਨਹੀਂ, ਮੈਂ ਤੇ ਆਪਣੀ ਸ਼ਾਪ ਤੇ ਬੈਠੀ ਸੀਗੀ ਆਪਣੀ ਚੇਅਰ ਤੇ, ਤੇ ਗੋਲਡ ਦਾ ਸਮਾਨ ਖਿਲਰਿਆ ਹੋਇਆ ਸੀ, ਕਸਟਮਰ ਸੀਗਾ ਸਾਡੇ ਕੋਲੋਂ। ਤੇ ਮੈਂ ਤੇ ਉਸ ਤਰ੍ਹਾਂ ਮੂੰਹ ਕਰਕੇ ਬੈਠੀ ਹਾਂ ਆਪਣੀ, ਤੇ ਮੈਂ ਇਸ ਤਰ੍ਹਾਂ ਫੇਸ ਘੁਮਾਇਆ ਤੇ ਮੇਰੇ ਜਿਵੇਂ ਚੀਜ਼ ਕੋਈ ਲੱਗਦੀ ਨਾ ਆਣ ਕੇ, ਮਤਲਬ ਲੱਗੀ ਆ, ਤੇ ਮੈਂ ਦੇਖਿਆ ਤੇ ਉਨੀ ਦੇਰ ਚ ਫਾਇਰ ਹੋ ਗਏ ਆ। ਫਾਇਰ ਕਰਦੇ ਕਰਦੇ ਉਹਨਾਂ ਨੇ ਇੱਕ ਨਹੀਂ ਪੰਜ ਫਾਇਰ ਕੱਢੇ ਆ ਤੇ ਅਸੀਂ ਨੀਚੇ ਗਿਰ ਗਏ ਆ। ਬਸ ਇੰਨਾ ਹੀ ਹੋਇਆ। ਦੋ ਮੁੰਡੇ ਸੀਗੇ, ਸਪਲੈਂਡਰ ਮੋਟਰਸਾਈਕਲ। ਪੁਲਿਸ ਤੁਹਾਡੇ ਸਾਹਮਣੇ ਪਹੁੰਚੀ, ਜਦੋਂ ਮੀਡੀਆ ਪਹੁੰਚਿਆ ਉਦੋਂ ਹੀ ਤੋਂ ਪੁਲਿਸ ਵੀ ਆ ਗਈ ਨਾਲ ਹੀ। ਮੈਂ ਕਹਿੰਦੀ ਅੱਜ ਸਾਡੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਨਾਲ ਵੀ ਸਖਤਾਈ ਕੀਤੀ ਜਾਵੇ। ਸਾਰੀ ਗੋਲਡ ਦੀ ਮਾਰਕੀਟ ਹੈ, ਜੇ ਹੁਣ ਮਾਰਕੀਟ 'ਚ ਸ਼ਰਮ ਨਾ ਆਈ ਫਿਰ ਕਿਸੇ ਨੂੰ ਵੀ ਨਹੀਂ ਆਣੀ। ਹਾਂਜੀ, ਮੈਂ ਔਰ ਮੇਰੇ ਹਸਬੰਡ ਦੋਨੋਂ ਬੈਠਦੇ ਹਾਂ। ਅਸੀਂ ਨਾ ਸਾਰਾ ਦਿਨ ਸ਼ਾਪ ਤੇ ਬੈਠ ਕੇ ਸਵੇਰੇ ਸਾਡੇ ਸ਼ਾਪ ਤੇ ਆਣਾ, ਸ਼ਾਮ ਨੂੰ ਘਰ ਚੱਲ ਜਾਣਾ, ਨਾ ਸਾਡੀ ਕੋਈ ਕਿਸੇ ਨਾਲ ਗੱਲਬਾਤ ਹੈਗੀ ਹੈ ਕੋਈ ਇੱਦਾਂ ਦੀ। ਮੈਂ ਮੰਗ ਕਰਦੀ ਪੂਰਾ ਇਨਸਾਫ ਸਾਨੂੰ ਦਿੱਤਾ ਜਾਵੇ। ਸਾਡੀ ਦੁਕਾਨ ਦਾ ਸ਼ੀਸ਼ਾ ਵੀ ਟੁੱਟ ਗਿਆ, ਸਭ ਕੁਝ ਹੋ ਗਿਆ। ਚਲੋ ਸਾਡੀ ਜਾਨ ਬਚ ਗਈ, ਕੋਈ ਗੱਲ ਨਹੀਂ, ਮਗਰ ਅਸੀਂ ਚਾਹੁੰਦੇ ਪੂਰੀ ਸੇਫਟੀ ਹੋਣੀ ਚਾਹੀਦੀ ਇੱਥੇ ਮਾਰਕੀਟ 'ਚ। ਬਿਲਕੁਲ ਸਾਨੂੰ ਕੋਈ ਕਾਲ ਨਹੀਂ ਆਈ, ਕੋਈ ਕੁਛ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਅਸੀਂ ਆਪਣੇ ਹੱਕ ਦੇ 5 ਸਾਲ ਤੇ ਸਾਡੀ ਦੁਕਾਨ ਪਾਈ ਨੂੰ ਹੋਏ ਹਜੇ।
ਮੈਂ ਕਹਿੰਦੀ ਕਾਰਵਾਈ ਕੀਤੀ ਜਾਵੇ, ਉਹ ਮੁੰਡੇ ਫੜੇ ਜਾਣ, ਉਹਨਾਂ ਨੂੰ ਇੱਥੇ ਲਿਆ ਕੇ ਚੌਂਕ 'ਚ ਕੁੱਟਿਆ ਜਾਵੇ, ਗੋਲੀ ਮਾਰ ਦਿੱਤੀ ਜਾਵੇ। ਮੈਂ ਆਪ ਚਾਹੁੰਦੀ, ਮੈਂ ਮਾਰਾਂਗੀ ਗੋਲੀ ਉਹਨਾਂ ਨੂੰ। ਅੱਜ ਸਾਡੇ ਤੇ ਚਲਾਈਆਂ, ਅੱਜ ਉਹਨਾਂ ਤੇ ਵੀ ਚੱਲਣੀਆਂ ਚਾਹੀਦੀਆਂ।
ਮੈਂ ਕਿਹਾ ਹੁਣੇ ਅਸੀਂ ਰਸਤੇ ਸੀਗੇ, ਅੰਮ੍ਰਿਤਸਰੋਂ ਆਉਂਦੇ, ਸਾਨੂੰ ਪਤਾ ਲੱਗਾ ਕਿ ਇੱਦਾਂ ਇੱਥੇ ਜੰਡਿਆਲਾ ਸੋਨੂੰ ਜੁਐਲਰ ਤੇ ਗੋਲੀ ਚੱਲੀ। ਅਸੀਂ ਸਿੱਧਾ ਆਏ। ਇਹ ਬਹੁਤ ਮਾੜੀ ਘਟਨਾ ਹੋਈ ਆ। ਇਹ ਕਾਨੂੰਨ ਵਿਵਸਥਾ ਵਾਸਤੇ ਬਹੁਤ ਮਾੜੀ ਗੱਲ ਆ। ਅਸੀਂ ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਆ ਕਿ ਇਹਨਾਂ ਜਿਹੜੇ ਵੀ ਦੋਸ਼ੀ ਆ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਮੇਰੇ ਖਿਆਲ ਨਾਲ ਬੜੀ ਮੁਸ਼ਕਲ ਜਾਨ ਬਚੀ ਆ। ਸਿੱਧੇ ਤੇ ਚਾਰ ਫਾਇਰ ਕੀਤੇ ਗਏ ਆ ਤੇ ਪਰਮਾਤਮਾ ਨੇ ਚਲੋ ਬੜੀ ਮਿਹਰਬਾਨੀ ਕੀਤੀ ਕਿ ਕੋਈ ਨੁਕਸਾਨ ਨਹੀਂ ਹੋਇਆ। ਦੋ ਦੋ ਜਣੇ ਸੁਣੇ ਜੀ, ਦੋ ਜਣੇ ਮੋਟਰਸਾਈਕਲ ਤੇ ਜੀ ਕਹਿੰਦੇ। ਚਾਰ ਕੇ ਪੰਜ ਫਾਇਰ ਕੀਤੇ ਗਏ ਜੀ। ਪੁਲਿਸ, ਹਾਂਜੀ, ਪੁਲਿਸ ਮੌਕੇ ਤੇ ਆਈ ਹੈ ਜੀ। ਇਹੋ ਮੰਗ ਹੈ ਜੀ, ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਅਮਨ ਕਾਨੂੰਨ ਦੀ ਵਿਵਸਥਾ ਲਾਗੂ ਕੀਤੀ ਜਾਵੇ। ਸ਼ਹਿਰ ਵਿੱਚ ਬਹੁਤ ਡਰ ਦਾ ਮਾਹੌਲ ਆ। ਇੱਦਾਂ ਤੇ ਫਿਰ ਕੋਈ ਕੰਮ ਹੀ ਨਹੀਂ ਕਰ ਸਕੂਗਾ ਜੀ।
ਮੇਰਾ ਨਾਮ ਰਜਿੰਦਰ ਕੁਮਾਰ ਨੀਟੂ ਹੈ ਜੀ। ਮੈਂ ਸ਼ਿਵ ਸੈਨਾ ਬਾਲ ਠਾਕਰੇ ਦਾ ਪ੍ਰਧਾਨ ਹਾਂ ਜੰਡਿਆਲਾ। ਗੋਲੀ ਇੱਕ ਚੱਲਣਾ ਇੱਕ ਆਮ ਗੱਲ ਹੋ ਗਈ ਜੰਡਿਆਲੇ ਦੇ ਵਿੱਚ। ਪੁਲਿਸ ਨਾਕਾਮਯਾਬ ਆ, ਕੋਈ ਨਾਕਾ ਨਹੀਂ ਲੱਗਦਾ, ਕੋਈ ਕਿਤੇ ਨਹੀਂ ਲੱਗਦਾ, ਕੋਈ ਪੀਸੀਆਰ ਨਹੀਂ ਆਉਂਦਾ। ਪੁਲਿਸ ਉਦੋਂ ਆਉਂਦੀ ਆ ਜਦੋਂ ਕੰਮ ਹੋ ਜਾਂਦਾ। ਗੋਲੀ ਇੱਕ ਆਮ ਗੱਲ ਹੋ ਗਈ ਆ। ਆਪਣੀ ਸੇਫਟੀ ਆਪ ਕਰੋ, ਬਸ ਇਹੋ ਮੈਂ ਕਹਿਣਾ ਚਾਹੁੰਦਾ ਵੀ ਜੰਡਿਆਲੇ ਦਾ ਹਾਲ ਮਾੜਾ ਹੀ ਹੈ।
ਮੇਰਾ ਨਾਮ ਸੋਨੂ ਹੈ ਜੀ। ਇਹ ਸੋਨੇ ਦੀ ਦੁਕਾਨ ਹੈਗੀ ਜੀ। ਹਾਂਜੀ।
ਕੀ ਗੱਲ ਹੋਈ ਹੈ?
ਗੱਲ, ਅਸੀਂ ਦੁਕਾਨ ਤੇ ਬੈਠੇ ਆ ਜੀ, ਸਾਨੂੰ ਤੇ ਪਤਾ ਨਹੀਂ, ਇੱਕ ਮਾੜਾ ਜਿਹਾ ਕਸਟਮਰ ਸੀ, ਉਹਨਾਂ ਨਾਲ ਗੱਲ ਕਰਨ ਦੇ ਆ, ਉੱਤੋਂ ਫਾਇਰ ਹੋ ਗਏ ਆ। ਅਸੀਂ ਘਰ ਦੀ ਡਿੱਗ ਪਈ ਆ। ਮੈਂ ਸਮਝਿਆ ਗੋਲੀ ਲੱਗ ਗਈ, ਚਲੋ ਪਰਮਾਤਮਾ ਦਾਤੀ ਨੇ ਬਚਾਅ ਕਰਤਾ ਸਾਡਾ।
ਕਿੰਨੇ ਕਿੰਨੇ ਫਾਇਰ ਹੋਏ?
ਪਤਾ ਨਹੀਂ ਆ, ਪੰਜ ਛੇ ਦੇ ਹੋ ਹੀ ਗਏ ਹੁਣ ਮੇਰੇ ਹਿਸਾਬ ਨਾਲ।
ਕਿੰਨੇ ਕਿੰਨੇ ਬੰਦੇ ਸੀ ਇਹ ਜਿਹੜੇ ਫਾਇਰ ਕਰਕੇ ਗਏ?
ਬੰਦੇ ਉਹ ਪਤਾ ਨਹੀਂ, ਵੀਡੀਓ ਚ ਆਉਣਗੇ ਹੁਣ ਕਿੰਨੇ ਹੈਗੇ, ਤੇ ਪਤਾ ਨਹੀਂ ਬੰਦੇ ਕਿੰਨੇ ਹੈਗੇ। ਨਹੀਂ ਨਹੀਂ, ਅਸੀਂ ਤੇ ਛੋਟੇ ਬੱਚੇ ਆ, ਅਸੀਂ ਦੁਕਾਨਦਾਰ, ਛੋਟੀ ਮਾਂ ਦੁਕਾਨ ਕਰਨ ਡਏ, ਸਾਨੂੰ ਫੁਰਤੀ ਕਿੰਨੇ ਕਹਿਣੀ? ਕਿਸੇ ਨੇ ਨਹੀਂ ਕਿਹਾ ਜੀ। ਪਤਾ ਨਹੀਂ ਜੀ ਕੀ ਇਹ ਤੇ ਕਿਸੇ ਨਾਲ ਕੀ ਸਾਡੀ ਜਾਨੀ ਦੁਸ਼ਮਣੀ ਕਿਸੇ ਨੇ ਹੈਗੀ, ਦੁਸ਼ਮਣੀ ਕਿਸੇ ਦੀ ਹੋਊਗੀ, ਕਿੱਦਾਂ ਕੀ ਦੁਸ਼ਮਣੀ ਕਿਸੇ ਦੀ। ਸਾਨੂੰ ਕਿਸੇ ਵੀਰ ਦਾ ਫੋਨ ਨਹੀਂ ਆਇਆ, ਨਾ ਅਸੀਂ ਗਲਤ ਕਹਿਣਾ ਕਿਸੇ ਬਾਰੇ, ਸਿੱਧੀ ਗੱਲ ਵਾ।
ਕੀ ਮੰਗ ਕਰਦੇ ਸਰ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਮੰਗ ਇਹੋ ਕਰਦੇ, ਸਾਡੀ ਸੇਫਟੀ ਕਰੇ ਕਿ ਸਾਨੂੰ ਅਸੀਂ ਜਾਂ ਤਾਂ ਦੁਕਾਨ ਖੋਲਾਂਗੇ ਜਾਂ ਬੰਦ ਕਰ ਦਾਂਗੇ, ਇਸ ਤਰ੍ਹਾਂ ਤੇ ਫਿਰ ਕੀ ਕਰਾਂਗੇ ਕੰਮ। ਨਹੀਂ, ਸ਼ੀਸ਼ੇ ਲੱਗੀ, ਬਾਹਰ ਇਹਨਾਂ ਬਚਾਅ ਹੋ ਗਿਆ ਦਾਤੀ ਦੇ ਕਰਤਾ। ਹਾਂਜੀ, ਬਚਾਅ ਕਰਤਾ।
ਕਿਸੇ ਦੇ ਕਹਿੰਦੇ ਲੇਡੀਜ਼ ਇਹਨਾਂ ਦੀ ਮਿਸਿਸ ਤੇ ਲੱਗੀ?
ਨਹੀਂ। ਮਿਸਿਸ ਮੇਰੇ ਹੀ ਉਹ ਡਿੱਗ ਪਏ, ਮੈਂ ਸਮਝਣ ਲੱਗੀ, ਚਲੋ ਬਚਾਅ ਹੋ ਗਿਆ ਜੀ ਉਹਨਾਂ ਦਾ।
ਬਸ।
ਹਾਂਜੀ ਸਰ, ਕੀ ਮਾਮਲਾ ਆਇਆ ਜੀ ਜਿਹੜਾ ਗੋਲੀ ਚੱਲੀ ਹੈ ਜੰਡਿਆਲੇ ਦੇ ਵਿੱਚ?
ਇਹ ਜੀ ਕੀ ਨਾ, ਜੰਡਿਆਲੇ ਜਿਹੜੀ ਗੋਲੀ ਚੱਲੀ ਆ, ਆਪਣੇ ਉਹਦਾ ਆਪਣੇ ਸੋਨੇ ਦਾ ਕਾਰੋਬਾਰ ਸੀ। ਮੁੰਡੇ ਦੋ ਅਣਪਛਾਤੇ ਆਏ, ਗੋਲੀ ਚਲਾ ਗਏ ਆ। ਬਾਕੀ ਉਹਦਾ ਆਪਾਂ ਸੀਸੀਟੀਵੀ ਕੈਮਰੇ ਲਈ ਟੀਮਾਂ ਲਾਤੀਆਂ, ਕੈਮਰੇ ਵੇਖਣ ਡੇ ਆ। ਜਲਦੀ ਤੋਂ ਜਲਦੀ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਜਾਣਗੇ।
ਕਿਹੜੀ ਦੁਕਾਨ ਤੇ ਚੱਲੀ ਜੀ ਦੁਕਾਨ?
ਇਹ ਸੋਨੂ ਜੁਐਲਰ ਜੀ।
ਅੱਛਾ ਜੀ।
ਹਾਂਜੀ।
ਕਿਹੜੀ ਜਗ੍ਹਾ ਤੇ ਹੈ?
ਇਹ ਜੀ ਹੈਗਾ ਬਾਲਮੀਕੀ ਚੌਂਕ ਦੇ ਬਿਲਕੁਲ ਨਾਲ ਜੀ।
ਤੇ ਮੁੱਢਲੀ ਤਫਤੀਸ਼ ਕੀ ਸਾਹਮਣੇ ਲਿਆਂਦਾ ਜੀ?
ਅਜੇ ਤੇ ਸੀਸੀਟੀਵੀ ਵੇਖਣ ਡੇ ਜੀ, ਉਸ ਤੋਂ ਬਾਅਦ ਆ ਜੋ ਵੀ ਸਾਹਮਣੇ ਗੱਲ ਆਊਗੀ ਤਾਂ ਤੁਹਾਨੂੰ ਸ਼ੇਅਰ ਕੀਤੀ ਜਾਊਗੀ।
ਕੋਈ ਪੁਰਾਣੀ ਕੋਈ ਇਹਨਾਂ ਨੂੰ ਕੋਈ ਧਮਕੀ ਧਮਕੀ, ਫਿਰੌਤੀ ਫਰਾਤੀ ਦੀ ਕੋਈ ਇਹੋ ਜਿਹੀ ਗੱਲ ਹੈਗੀ ਹੈ ਜੀ?
ਨਹੀਂ ਜੀ, ਪੁਰਾਣੀ ਕੋਈ ਇਹਨਾਂ ਨੇ ਫਿਰੌਤੀ ਨਹੀਂ ਸਾਡੇ ਕੋਲ ਕੋਈ ਨਹੀਂ ਆਈ।
ਠੀਕ ਹੈ।